ਦੋਸਤੋ, ਦੇਸ਼ ਦੇ ਵਿੱਚ ਮਨੀਪੁਰ ਦੇ ਵਿੱਚ ਜਿਹੜੀ ਹਿੰਸਾ ਹੋਈ ਨੂੰ ਬੜਾ ਲੰਬਾ ਸਮਾਂ ਹੋ ਗਿਆ, ਲਗਭਗ 1 ਸਾਲ ਬੀਤਣ ਵਾਲਾ ਹੈ, ਪਰ ਹਲੇ ਤੱਕ ਵੀ ਉੱਥੇ ਕਿਸੇ ਵੀ ਤਰੀਕੇ ਨਾਲ ਜਿਹੜੀਆਂ ਝੜਪਾਂ ਹੈਗੀਆਂ ਨੇ, ਜਿਹੜੀ ਹਿੰਸਾ ਹੈਗੀ ਆ, ਉਹ ਰੁਕ ਨਹੀਂ ਰਹੀ। ਤੇ ਹੁਣ ਖਾਸ ਕਰਕੇ ਜਦੋਂ ਮੈਂਬਰ ਆਫ ਪਾਰਲੀਮੈਂਟ ਦੀਆਂ ਚੋਣਾਂ ਹੋ ਰਹੀਆਂ ਨੇ, ਤਾਂ ਇਸ ਸਮੇਂ ਇਹ ਸਵਾਲ ਹੋਰ ਵੀ ਕ੍ਰਿਮੀਨਲ ਇਹਦੇ ਉੱਪਰ ਬਣ ਜਾਂਦਾ ਕਿ ਸਾਡੀ Criminal Silence ਇਸ ਦੇ ਉੱਪਰ ਹਾਲੇ ਤੱਕ ਇਸੇ ਤਰੀਕੇ ਨਾਲ ਕਿਉਂ ਖੜੀ ਹੈ। ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। ਪਿਛਲੇ 3 ਮਈ ਨੂੰ ਝੜਪਾਂ ਸ਼ੁਰੂ ਹੋਣ ਤੋਂ ਬਾਅਦ ਮਨੀਪੁਰ ਲਗਾਤਾਰ ਨਸਲੀ ਹਿੰਸਾ 'ਚ ਘਿਰਿਆ ਰਿਹਾ। ਰਾਜ 'ਚ ਗੜਬੜੀ ਨੂੰ ਸਾਲ ਹੋ ਚੱਲਿਆ। ਪਿਛਲੇ ਸਾਲ ਇਸੇ ਦਿਨ ਬਹੁਗਿਣਤੀ ਮੈਤਈ ਭਾਈਚਾਰੇ ਵਿਰੁੱਧ ਕੀਤੇ ਗਏ ਆਦਿਵਾਸੀ ਇਕਜੁੱਟਤਾ ਮਾਰਚ ਤੋਂ ਬਾਅਦ ਹਿੰਸਾ ਸ਼ੁਰੂ ਹੋਈ ਸੀ। ਮੈਤਈ ਭਾਈਚਾਰੇ ਵੱਲੋਂ ਆਪਣੇ ਲਈ ਅਨੁਸੂਚਿਤ ਜਨਜਾਤੀ ਦਾ ਦਰਜਾ ਮੰਗਿਆ ਜਾ ਰਿਹਾ ਹੈ ਅਤੇ ਇਸੇ ਮੁੱਦੇ ਉੱਤੇ ਪਿਛਲੇ ਸਾਲ ਉਹਨਾਂ ਦਾ ਮਨੀਪੁਰ ਦੇ ਹੀ ਆਦੀਵਾਸੀ ਕੂਕੀ ਭਾਈਚਾਰੇ ਨਾਲ ਟਕਰਾਅ ਸ਼ੁਰੂ ਹੋਇਆ। ਮੈਤਈ ਭਾਈਚਾਰੇ ਵਾਦੀ 'ਚ, ਜਦੋਂ ਕਿ ਕੂਕੀ ਲੋਕ ਪਹਾੜੀ ਇਲਾਕਿਆਂ ਵਿੱਚ ਰਹਿੰਦੇ ਹਨ। ਇਸ ਟਕਰਾਅ ਦੌਰਾਨ ਹੁਣ ਤੱਕ 200 ਤੋਂ ਵੱਧ ਜਾਨਾਂ ਜਾ ਚੁੱਕੀਆਂ ਨੇ ਤੇ ਭਾਜਪਾ ਦੀ ਸਰਕਾਰ ਵਾਲੇ ਇਸ ਰਾਜ 'ਚ ਹਜ਼ਾਰਾਂ ਲੋਕਾਂ ਨੂੰ ਉਜੜਨਾ ਵੀ ਪਿਆ ਹੈ। ਕੇਂਦਰ ਤੇ ਰਾਜ ਦੋਵੇਂ ਸਰਕਾਰਾਂ ਨਾ ਤਾਂ ਝਗੜ ਰਹੇ ਵਰਗਾਂ ਵਿਚਾਲੇ ਵਖਰੇਵਿਆਂ ਦਾ ਕੋਈ ਹੱਲ ਕੱਢ ਸਕੀਆਂ ਤੇ ਨਾ ਹੀ ਸ਼ਾਂਤੀ ਅਤੇ ਆਮ ਜਨਜੀਵਨ ਬਹਾਲ ਕਰ ਸਕੀਆਂ ਨੇ। ਕਥਿਤ ਕੁਪ੍ਰਬੰਧ ਅਤੇ ਯੋਗਤਾ ਲਈ ਮੁੱਖ ਮੰਤਰੀ ਐਨ ਬਿਰੇਨ ਸਿੰਘ ਨੂੰ ਅਹੁਦੇ ਤੋਂ ਹਟਾਉਣ ਦੀ ਉੱਠੀ ਜ਼ੋਰਦਾਰ ਆਵਾਜ਼ ਦੇ ਬਾਵਜੂਦ ਭਾਜਪਾ ਨੇ ਉਹਨਾਂ ਨੂੰ ਅਹੁਦੇ ਤੇ ਕਾਇਮ ਰੱਖਣ ਦਾ ਅੜੀਅਲ ਰਵੱਈਆ ਅਪਣਾਈ ਰੱਖਿਆ ਹੈ। ਪਿਛਲੇ ਸਾਲ ਸੁਤੰਤਰਤਾ ਦਿਵਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਆਪਣੇ ਭਾਈਚਾਰੇ ਦੇ ਵਿੱਚ ਆਪਣੇ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਮੁਲਕ ਮਨੀਪੁਰ ਦੇ ਨਾਲ ਹੈ ਅਤੇ ਕੇਂਦਰ ਤੇ ਰਾਜ ਸਰਕਾਰਾਂ ਕੋਈ ਹੱਲ ਲੱਭਣ ਲਈ ਨਿਰੰਤਰ ਯਤਨਸ਼ੀਲ ਹਨ। ਉਹਨਾਂ ਨਾਲ ਹੀ ਇਹ ਦਾਅਵਾ ਕੀਤਾ ਸੀ ਕਿ ਹਿੰਸਾਗ੍ਰਸਤ ਰਾਜ ਵਿੱਚ ਸਥਿਤੀ ਸੁਧਰ ਰਹੀ ਹੈ। ਹਾਲਾਂਕਿ ਪ੍ਰਧਾਨ ਮੰਤਰੀ ਨੇ ਪਿਛਲੇ ਸਾਲ 1 ਸਾਲ ਤੋਂ ਵੀ ਵੱਧ ਸਮੇਂ ਤੋਂ ਰਾਜ ਦਾ ਦੌਰਾ ਨਹੀਂ ਕੀਤਾ, ਜਦਕਿ ਦੌਰਿਆਂ ਦੇ ਲਈ ਪ੍ਰਧਾਨ ਮੰਤਰੀ ਬਹੁਤ ਮਸ਼ਹੂਰ ਨੇ ਤੇ ਉਹ ਅਕਸਰ ਦੌਰਿਆਂ ਤੇ ਰਹਿੰਦੇ ਨੇ, ਜਿਸ ਦੀ ਕਾਂਗਰਸ ਤੇ ਹੋਰਾਂ ਵਿਰੋਧੀ ਧਿਰਾਂ ਨੇ ਆਲੋਚਨਾ ਵੀ ਕੀਤੀ ਹੈ। ਉਹਨਾਂ ਪ੍ਰਧਾਨ ਮੰਤਰੀ ਤੇ ਮਨੀਪੁਰ ਦੇ ਲੋਕਾਂ ਨੂੰ ਵਿਸਾਰਨ ਦਾ ਦੋਸ਼ ਵੀ ਲਾਇਆ। ਇਹ ਉੱਤਰ ਪੂਰਬੀ ਸੂਬਾ ਕਿਉਂਕਿ ਚੋਣਾਂ ਦੇ ਪੱਖ ਤੋਂ ਕੌਮੀ ਪੱਧਰ ਤੇ ਕੋਈ ਬਹੁਤੀ ਅਹਿਮੀਅਤ ਨਹੀਂ ਰੱਖਦਾ ਤੇ ਲੋਕ ਸਭਾ ਵਿੱਚ ਸਿਰਫ 2 ਹੀ ਮੈਂਬਰ ਇਹ ਚੁਣ ਕੇ ਭੇਜਦਾ ਹੈ।
ਇਸ ਲਈ ਸ਼ਾਇਦ ਇਸ ਨੂੰ ਪ੍ਰਚਾਰ ਦੌਰਾਨ ਮਹਿਜ ਫੁੱਟਨੋਟ ਬਣਾ ਕੇ ਰੱਖ ਦਿੱਤਾ ਗਿਆ ਹੈ। ਫਿਰ ਵੀ ਇਹ ਸ਼ਲਾਘਾਯੋਗ ਹੈ ਕਿ ਇੰਨਾ ਮਾੜਾ ਦੌਰ ਦੇਖਣ ਦੇ ਬਾਵਜੂਦ ਮਣੀਪੁਰ ਲਈ ਲੋਕਾਂ ਦਾ ਲੋਕਤੰਤਰ ਵਿੱਚ ਭਰੋਸਾ ਡੋਲਿਆ ਨਹੀਂ ਹੈ। 30 ਅਪ੍ਰੈਲ ਨੂੰ ਮਣੀਪੁਰ ਦੇ ਇੱਕ ਲੋਕ ਸਭਾ ਹਲਕੇ ਦੇ 6 ਪੋਲਿੰਗ ਕੇਂਦਰਾਂ ਤੇ ਦੁਬਾਰਾ ਹੋਈ ਚੋਣ ਦੌਰਾਨ 81% VOTING ਦਰਜ ਕੀਤੀ ਗਈ। ਸ਼ਰਾਰਤੀ ਅਨਸਰਾਂ ਵੱਲੋਂ VOTING ਮਸ਼ੀਨਾਂ ਖਰਾਬ ਕਰਨ ਤੇ ਵੋਟਰਾਂ ਨੂੰ ਡਰਾਉਣ ਦੇ ਯਤਨ ਕਾਮਯਾਬ ਨਹੀਂ ਹੋ ਸਕੇ। ਰਾਜ ਦੇ ਲੋਕਾਂ ਵੱਲੋਂ ਕੀਤੀ ਹਿੰਮਤ ਦੇ ਮੱਦੇਨਜ਼ਰ ਮੌਕੇ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਹੁਣ ਉਹਨਾਂ ਦੇ ਜ਼ਖਮ ਭਰੇ, ਇਸ ਤੋਂ ਪਹਿਲਾਂ ਕਿ ਚੀਜ਼ਾਂ ਨੂੰ ਲੰਮੇ ਸਮੇਂ ਤੱਕ ਕਾਫੀ ਵਿਗੜਨ ਦਿੱਤਾ ਜਾ ਚੁੱਕਾ ਹੈ। ਪਰ ਹੁਣ ਸਮਾਂ ਆ ਗਿਆ ਹੈ ਕਿ ਲੀਹੋਂ ਲੱਥੇ ਇਸ ਸਰਹੱਦੀ ਸੂਬੇ ਵਿੱਚ ਸ਼ਾਂਤੀ ਤੇ ਸਥਿਰਤਾ ਦਾ ਕਾਇਮ ਕਰਨ ਦੇ ਲਈ ਕਦਮ ਚੁੱਕੇ ਜਾਣ। ਇਸ ਦੇ ਸੰਬੰਧ ਦੇ ਵਿੱਚ ਅਸੀਂ ਦੇਖੀਏ ਤਾਂ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ Criminal Silence of Modi ਉੱਥੇ ਕੁਝ ਵੀ ਨਹੀਂ ਕਰ ਸਕੀ, ਤਾਂ ਇਹਦਾ ਸੁਓ ਮੋਟੋ ਨੋਟਿਸ ਲੈਂਦੇ ਹੋਏ ਸੁਪਰੀਮ ਕੋਰਟ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦਖਲ ਦੇ ਕੇ ਉੱਥੇ ਦੇ ਲੋਕਾਂ ਦੀ ਜਿਹੜੀ ਸਫਰਿੰਗਸ ਹੈਗੀਆਂ ਨੇ, ਉਹਨਾਂ ਨੂੰ ਰੋਕਣ ਦੇ ਲਈ ਕੋਈ ਨਾ ਕੋਈ ਉਪਰਾਲੇ ਕਰਨੇ ਚਾਹੀਦੇ ਨੇ। ਦੋਸਤੋ, ਅਜਿਹਾ ਕੁਝ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अगर आपको हमारी वीडियो अच्छी लगी तो वीडियो को लाइक करें, सुझाव।